ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਸਾਰੀਆਂ ਬਿਮਾਰੀਆਂ ਦਾ ਡਾਕਟਰ ਹੈ ਗਲੋ। ਦੋਸਤੋ, ਗਲੋ ਜਿਸ ਨੂੰ ਸੰਸਕ੍ਰਿਤ ਵਿੱਚ ਅਮਰਤਾ ਕਿਹਾ ਜਾਂਦਾ ਹੈ, ਇਹ ਗਲੋ ਨਾ ਆਪ ਮਰਦੀ ਹੈ ਅਤੇ ਨਾ ਆਦਮੀ ਨੂੰ ਮਰਨ ਦਿੰਦੀ ਹੈ। ਮਤਲਬ ਇਹ ਸਾਰੀਆਂ ਬਿਮਾਰੀਆਂ ਦਾ ਡਾਕਟਰ ਹੈ। ਦੋਸਤੋ, ਇਸ ਦੇ ਪਾਨ ਵਰਗੇ ਪੱਤੇ ਹੁੰਦੇ ਹਨ ਤੇ ਜਦੋਂ ਇਹ ਕਿਸੇ ਦਰਖਤ ਉੱਪਰ ਚੜ੍ਹ ਜਾਂਦੀ ਹੈ ਤਾਂ ਪੂਰੇ ਦਰਖਤ ਨੂੰ ਢੱਕ ਲੈਂਦੀ ਹੈ। ਇਸ ਦੀ ਆਪਣੀ ਉਂਗਲ ਜਿੰਨੀ ਮੋਟੀ ਇੱਕ ਇੱਕ ਗਿੱਠ ਲੰਮੀ ਡੰਡੀ ਨੂੰ ਛੋਟੇ ਛੋਟੇ ਟੁਕੜੇ ਕਰਕੇ ਪਾਣੀ ਵਿੱਚ ਇਸਦਾ ਕਾੜ੍ਹਾ ਕਰਕੇ ਪੀ ਲਵੋ। ਕਿੰਨਾ ਵੀ ਬੁਖਾਰ ਹੋਵੇ, ਸਿਰਫ ਇੱਕ ਦੋ ਕਾੜ੍ਹਿਆਂ ਨਾਲ ਹੀ ਬੁਖਾਰ ਉਤਰ ਜਾਂਦਾ ਹੈ। ਇਸ ਨੂੰ ਪਾਣੀ ਵਿੱਚ ਉਬਾਲਣ ਲੱਗੇ ਇਸ ਵਿੱਚ ਪੰਜ ਸੱਤ ਪੱਤੇ ਤੁਲਸੀ ਅਤੇ ਇੱਕ ਦੋ ਲੌਂਗ ਵੀ ਪਾ ਲੈਣੇ ਚਾਹੀਦੇ ਹਨ। ਇੱਕ ਗਲਾਸ ਪਾਣੀ ਜਦ ਉਬਲਦਾ ਉਬਲਦਾ ਅੱਧੇ ਤੋਂ ਵੀ ਘੱਟ ਰਹਿ ਜਾਵੇ ਤਾਂ ਇਸ ਨੂੰ ਥੋੜ੍ਹਾ ਜਿਹਾ ਕੋਸਾ ਕਰਕੇ ਪੀ ਲਵੋ ਅਤੇ ਕੱਪੜਾ ਲੈ ਕੇ ਪੈ ਜਾਵੋ। ਇੱਕ ਘੰਟੇ ਬਾਅਦ ਤੁਸੀਂ ਦੇਖੋਗੇ ਕਿ ਤੁਹਾਡਾ ਬੁਖਾਰ ਬਿਲਕੁਲ ਉਤਰ ਜਾਵੇਗਾ। ਹੁਣ ਕੁਝ ਲੋਕ ਕਹਿਣਗੇ ਕਿ ਗਲੋ ਗਰਮ ਤਾਂ ਨਹੀਂ ਹੁੰਦੀ? ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜੋ ਤੁਸੀਂ ਡਾਕਟਰ ਕੋਲੋਂ ਲੱਪਾਂ ਭਰ ਭਰ ਕੇ ਗੋਲੀਆਂ ਖਾਂਦੇ ਹੋ, ਕੀ ਉਹ ਠੰਡੀਆਂ ਹੁੰਦੀਆਂ ਹਨ? ਉਹ ਗਰਮ ਨਹੀਂ ਹੁੰਦੀਆਂ ਹਨ? ਜਿਨ੍ਹਾਂ ਦੇ ਇੰਨੇ ਭੈੜੇ ਸਾਈਡ ਇਫੈਕਟ ਹੁੰਦੇ ਹਨ, ਪਰ ਤੁਸੀਂ ਕੋਈ ਪਰਵਾਹ ਨਹੀਂ ਕਰਦੇ। ਪਰ ਗਲੋ ਦਾ ਕਾੜ੍ਹਾ ਪੀਣ ਵੇਲੇ ਜਾਂ ਗਲੋ ਦੀ ਗੋਲੀ ਖਾਣ ਵੇਲੇ ਤੁਸੀਂ ਕਿੰਨੇ ਵਹਿਮ ਕਰਦੇ ਹੋ। ਦੋਸਤੋ, ਬੁਖਾਰ ਤੋਂ ਬਿਨਾਂ ਆਦਮੀ ਦੇ ਕਿੰਨੇ ਵੀ ਸੈੱਲ ਘਟ ਗਏ ਹੋਣ, ਫਿਰ ਵੀ ਤੁਸੀਂ ਗਲੋ, ਐਲੋਵੇਰਾ ਤੇ ਪਪੀਤੇ ਦੇ ਪੱਤੇ ਦਾ ਰਸ ਪੀ ਲਵੋ। ਇਸ ਨਾਲ ਸਿਰਫ ਇੱਕ ਦਿਨ ਵਿੱਚ ਹੀ ਤੁਹਾਡੇ ਸੈੱਲ ਵਧਣੇ ਸ਼ੁਰੂ ਹੋ ਜਾਣਗੇ। ਚਮੜੀ ਰੋਗ ਹੋਵੇ, ਤਾਂ ਗਲੋ ਦਾ ਰਸ ਪੀਣ ਨਾਲ ਫਿਰ ਵੀ ਸਾਡਾ ਸਕਿਨ ਦਾ ਰੋਗ ਠੀਕ ਹੋ ਜਾਂਦਾ ਹੈ। ਪਿਸ਼ਾਬ ਵਿੱਚ ਇਨਫੈਕਸ਼ਨ ਹੋ ਜਾਵੇ ਤਾਂ ਗਲੋ ਦਾ ਰਸ ਪੀਓ ਜਾਂ ਗਲੋ ਦੀ ਗੋਲੀ ਖਾਓ। ਵਜ਼ਨ ਘਟਾਉਣਾ ਹੋਵੇ, ਫਿਰ ਵੀ ਤੁਸੀਂ ਗਲੋ ਦੀ ਵਰਤੋਂ ਕਰੋ। ਜਿਹੜੇ ਬੰਦੇ ਬਹੁਤ ਪਤਲਾ ਹੋਣਾ ਚਾਹੁੰਦੇ ਹਨ, ਬਹੁਤ ਮੋਟੇ ਮੋਟੇ ਹਨ, ਤਾਂ ਉਹਨਾਂ ਨੂੰ ਗਲੋ ਦਾ ਰਸ ਪੀਣਾ ਚਾਹੀਦਾ ਹੈ। ਗਲੋ ਸਾਡੇ ਇਮਿਊਨਿਟੀ ਪਾਵਰ ਨੂੰ ਵੀ ਬਹੁਤ ਵਧਾਉਂਦੀ ਹੈ। ਗਲੋ ਦੀ ਵਰਤੋਂ ਕਰਨ ਵਾਲਾ ਆਦਮੀ ਆਪਣੀ ਜ਼ਿੰਦਗੀ ਵਿੱਚ ਕਦੀ ਵੀ ਬਿਮਾਰ ਨਹੀਂ ਹੋਵੇਗਾ। ਜਿਹੜੇ ਲੋਕਾਂ ਕੋਲ ਗਲੋ ਦਾ ਕਾੜ੍ਹਾ ਪੀਣ ਵਾਸਤੇ ਸਮਾਂ ਨਹੀਂ ਹੈ, ਤਾਂ ਉਹ ਗਲੋ ਦੀਆਂ ਗੋਲੀਆਂ ਜਾਂ ਗਲੋ ਦਾ ਜੂਸ ਵੀ ਪੀ ਸਕਦੇ ਹਨ। ਗਲੋ ਦਾ ਜੂਸ ਬਾਜ਼ਾਰ ਵਿੱਚੋਂ ਜਾਂ ਗਲੋ ਦੀਆਂ ਗੋਲੀਆਂ ਬਾਜ਼ਾਰ ਵਿੱਚੋਂ ਕਈ ਕੰਪਨੀਆਂ ਦੀਆਂ ਮਿਲ ਜਾਂਦੀਆਂ ਹਨ, ਪਰ ਗਰੀਬ ਲੋਕਾਂ ਵਾਸਤੇ ਇਹ ਬਹੁਤ ਸਾਰੀਆਂ ਬਿਮਾਰੀਆਂ ਦਾ ਮੁਫਤ ਦਾ ਡਾਕਟਰ ਹੈ। ਪਰ ਸਾਨੂੰ ਇਸ ਬਾਰੇ ਜਾਣਕਾਰੀ ਨਾ ਹੋਣ ਕਰਕੇ ਇਸ ਦੀ ਅਸੀਂ ਵਰਤੋਂ ਹੀ ਨਹੀਂ ਕਰਦੇ ਅਤੇ ਡਾਕਟਰਾਂ ਦੇ ਚੱਕਰਾਂ ਵਿੱਚ ਪਏ ਰਹਿੰਦੇ ਹਾਂ। ਦੋਸਤੋ, ਜੇਕਰ ਫਿਰ ਵੀ ਆਪ ਜੀ ਨੂੰ ਕਿਸੇ ਸਲਾਹ ਮਸ਼ਵਰੇ ਦੀ ਲੋੜ ਹੋਵੇ, ਤਾਂ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮੈਂ ਆਪਣਾ ਨੰਬਰ ਦਿੱਤਾ ਹੋਇਆ ਹੈ। ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਹੋ, ਗਲੋ ਬਾਰੇ ਪੁੱਛ ਸਕਦੇ ਹੋ ਜਾਂ ਕੋਈ ਹੋਰ ਗੱਲਬਾਤ ਬਾਰੇ ਪੁੱਛ ਸਕਦੇ ਹੋ। ਸੋ ਗੱਲਬਾਤ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚਦੀਆਂ ਰਹਿਣ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।